ਡਾਕਟਰ ਸਾਹਿਬ, ਇੰਨੀ ਛੋਟੀ ਉਮਰ 'ਚ ਇਹਨਾਂ ਦੇ ਗੋਡੇ ਕਿਉਂ ਦੁਖਣ ਲੱਗ ਗਏ?
ਗੋਡੇ ਦੁਖਣ ਦਾ ਬਹੁਤ ਵੱਡਾ ਕਾਰਨ ਹੈ। ਇਹ ਯੰਗ ਨੇ, ਪਰ ਇਹ ਜਿਮ ਜੁਆਇਨ ਕੀਤਾ, ਜਿਸ ਕਰਕੇ ਇਹਨਾਂ ਨੇ ਭਾਰ ਘਟਾਉਣ ਲਈ ਆਪਣੇ ਡਾਇਰੀ ਪ੍ਰੋਡਕਟਸ ਬੰਦ ਕਰ ਦਿੱਤੇ, ਦੁੱਧ ਦਹੀਂ ਬਿਲਕੁਲ ਬੰਦ ਕਰ ਦਿੱਤਾ, ਜਿਸ ਕਰਕੇ ਵਿਟਾਮਿਨ ਡੀ ਦੀ ਘਾਟ, ਕੈਲਸ਼ੀਅਮ ਦੀ ਕਮੀ ਹੋਣਾ ਔਰ ਨਾਲ ਦੀ ਨਾਲ ਹੀ ਗੋਡਿਆਂ ਦੇ ਵਿੱਚ ਬਿਲਕੁਲ ਗੈਪ ਘਟ ਗਿਆ, ਦੋਨੋਂ ਹੱਡੀਆਂ ਆਪਸ ਦੇ ਵਿੱਚ ਜੁੜ ਗਈਆਂ ਨੇ। ਪਰ ਤੁਸੀਂ ਵੀ ਨਾ ਘਬਰਾਓ, ਤੁਸੀਂ ਵੀ ਨਾ ਘਬਰਾਓ। ਇਸ ਨੂੰ ਆਪਾਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਜਿਹੜੀਆਂ ਕਸਰਤਾਂ ਆਪਾਂ ਸਵੇਰੇ ਸ਼ਾਮ ਕਰਨੀਆਂ ਨੇ, ਔਰ ਨਾਲ ਦੀ ਨਾਲ ਹੀ ਡਾਈਟ ਦੇ ਵਿੱਚ ਕੀ ਖਾਣਾ ਉਹ ਵੀ ਤੁਹਾਨੂੰ ਦੱਸਾਂਗੇ ਔਰ ਕਸਰਤਾਂ ਕਿਹੜੀਆਂ ਕਰਨੀਆਂ ਨੇ ਉਹ ਵੀ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sra. ਸਭ ਤੋਂ ਪਹਿਲੀ ਐਕਸਰਸਾਈਜ਼ ਕੀ ਸਟਾਰਟ ਕਰਾਂਗੇ? ਆਪਾਂ ਇੱਕ ਟਾਵਲ ਦਾ ਰੋਲ ਲੈ ਕੇ ਗੋਡੇ ਦੇ ਵਿੱਚ ਪਾ ਲੈਣਾ ਇਦਾਂ ਕਰਕੇ ਔਰ ਇਸ ਨੂੰ ਆਪਾਂ ਜ਼ੋਰ ਦੀ ਖਿੱਚਣਾ ਜਿੰਨਾ ਖਿੱਚ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਾਂਗੇ ਪੰਦਰਾਂ ਸੈਕਿੰਡ, ਫਿਰ ਰਿਲੈਕਸ। ਬੈਠ ਕੇ ਕਰਨੀ ਹੈ ਇਹ। ਇਸ ਦੇ ਪੰਜ ਤੋਂ ਛੇ ਸੈੱਟ ਸਵੇਰੇ, ਦੁਪਹਿਰੇ, ਸ਼ਾਮ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਇਹੀ ਕਸਰਤ ਆਪਾਂ ਬੈੱਡ ਤੇ ਪੈ ਕੇ ਕਰਾਂਗੇ। ਆਪਾਂ ਕੀ ਕਰਾਂਗੇ? ਸਿੱਧੇ ਲੇਟ ਜਾਂਗੇ ਔਰ ਇਸੇ ਰੋਲ ਨੂੰ ਆਪਾਂ ਗੋਡੇ ਦੇ ਵਿਚਾਲੇ ਲੈ ਲੈਣਾ ਔਰ ਇਦਾਂ ਆਪਾਂ ਖਿੱਚਣ ਦੀ ਕੋਸ਼ਿਸ਼ ਕਰਨੀ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਫਿਰ ਰਿਲੈਕਸ, ਫਿਰ ਦਸ ਸੈਕਿੰਡ ਹੋਲਡ, ਫਿਰ ਰਿਲੈਕਸ। ਇਸ ਦੇ ਵੀ ਆਪਾਂ ਪੰਜ ਤੋਂ ਛੇ ਸੈੱਟ ਲਾਉਣੇ। ਉਦੋਂ ਬਾਅਦ ਫੋਮ ਰੋਲਰ ਆਪਾਂ ਗੋਡੇ ਥੱਲੇ ਰੱਖ ਲੈਣਾ ਇਦਾਂ ਬੈਠ ਕੇ ਔਰ ਇਸ ਨੂੰ ਆਪਾਂ ਜ਼ੋਰ ਦੀ ਦਬਾਵਾਂਗੇ ਥੱਲੇ ਨੂੰ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਫਿਰ ਛੱਡ ਦਾਂਗੇ। ਇਸ ਦੇ ਵੀ ਪੰਜ ਤੋਂ ਛੇ ਸੈੱਟ ਲਾਉਣੇ ਆ। ਔਰ ਉਦੋਂ ਅਗਲੀ ਕਸਰਤ ਹੋਏਗੀ, ਇਹੀ ਫੋਮ ਰੋਲਰ ਆਪਾਂ ਪੈ ਜਾਣਾ, ਦੋਨਾਂ ਗੋਡਿਆਂ ਦੇ ਵਿਚਾਲੇ ਰੱਖਣਾ ਔਰ ਜ਼ੋਰ ਦੀ ਦਬਾਉਣਾ। ਇਸ ਦੇ ਵੀ ਆਪਾਂ ਦਸ ਸੈਕਿੰਡ ਹੋਲਡ, ਇਸ ਦੇ ਵੀ ਛੇ ਸੈੱਟ ਲਾਉਣੇ। ਉਦੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਬੈਠ ਜਾਂਗੇ, ਉੱਚੀ ਜਗ੍ਹਾ ਤੇ ਬੈਠਣਾ, ਇੱਥੇ ਹੱਥ ਰੱਖਣਾ, ਸਾਹਮਣੇ ਦੇਖਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ, ਦਸ ਸੈਕਿੰਡ ਹੋਲਡ, ਫਿਰ ਨੀਚੇ। ਇਸ ਦੇ ਵੀ ਆਪਾਂ ਛੇ ਸੈੱਟ ਇੱਧਰ, ਛੇ ਸੈੱਟ ਇੱਧਰ। ਨਾਲ ਦੀ ਨਾਲ ਤੁਸੀਂ ਜਿਹੜੀ ਡਾਈਟ ਖਾਣੀ ਹੈ, ਤੁਸੀਂ ਕੀ ਕਰਨਾ? ਫੁੱਲ ਮਖਾਣੇ ਅੱਧੀ ਕੁ ਕੌਲੀ ਸਵੇਰੇ, ਅੱਧੀ ਕੌਲੀ ਸ਼ਾਮ, ਔਰ ਨਾਲ ਦੀ ਨਾਲ ਭੁੱਜੇ ਛੋਲੇ ਵੀ ਸ਼ੁਰੂ ਕਰੋ, ਨਾਲ ਦੀ ਨਾਲ ਦੁੱਧ ਔਰ ਦਹੀਂ ਦਾ ਸੇਵਨ ਵੀ ਸ਼ੁਰੂ ਕਰੋ। ਜਿਹੜਾ ਤੁਹਾਡਾ ਗੋਡਿਆਂ ਦਾ ਗੈਪ ਘਟ ਗਿਆ ਹੈ, ਜਿਸ ਨੂੰ ਤੁਸੀਂ ਗਠੀਆ ਕਹਿੰਦੇ ਹੋ, ਆਸਟੀਓਆਰਥਰਾਈਟਿਸ ਕਹਿੰਦੇ ਹੋ, ਉਸ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।